ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਭ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਸਾਡੇ ਨੈਕਸਟ vlog ਦੇ ਵਿੱਚ। ਤੇ ਅੱਜ ਅਸੀਂ ਚੱਲੇ ਹਾਂ ਭੂਆ ਜੀ ਦੇ ਘਰ ਤੇ ਵਿਖਾਉਂਦੇ ਹਾਂ ਤੁਹਾਨੂੰ ਕੌਣ ਕੌਣ ਚੱਲਿਆ ਆ।
ਚਲੀਏ?
ਹਾਂਜੀ।
ਤੁਸੀਂ ਹੁਣ ਸਾਰੇ ਜਣੇ ਬਹੋ, ਮੈਂ ਭੂਆ ਜੀ ਹੁਣਾਂ ਲਈ ਫਲ ਲੈ ਆਵਾਂ ਫਲ, ਫਿਰ ਉਹਨਾਂ ਨੇ ਤਾਂ ਕਹਿਣਾ ਖਾਲੀ ਹੱਥ ਆ ਗਏ। ਲਓ ਜੀ, ਭੂਆ ਜੀ ਲਈ ਆ ਗਏ ਤੇ ਫਲ, ਆਹ ਰੱਖੋ, ਲਓ ਪਿੱਛੇ ਰੱਖ ਲਓ। ਤੇ ਹੁਣ ਚੱਲਦੇ ਆਂ, ਮਿਲਦੇ ਆਂ ਤੁਹਾਨੂੰ ਭੂਆ ਜੀ ਕੇ ਘਰੇ ਪਹੁੰਚ ਕੇ।
ਹਾਂਜੀ, ਤੇ ਹੁਣ ਅਸੀਂ ਪਹੁੰਚਣ ਵਾਲੇ ਹਾਂ ਭੂਆ ਜੀ ਦੇ ਘਰ।
ਤੇ ਅੱਜ ਅਸੀਂ ਭੂਆ ਜੀ ਨੂੰ ਬਿਨਾਂ ਦੱਸਿਓ ਆ ਗਏ ਆ, ਤਾਂ ਹੁਣ ਪਤਾ ਨਹੀਂ ਭੂਆ ਜੀ ਹੁਣੀ ਘਰ ਨੂੰ ਮਿਲਣ ਜਾਂ ਨਾ ਮਿਲਣ, ਦੇਖਦੇ ਆ ਹੁਣ ਕੀ ਹੁੰਦਾ। ਲਓ ਜੀ, ਮੁੜ ਗਏ ਆ ਅਸੀਂ ਹੁਣ ਭੂਆ ਜੀ ਦੇ ਘਰ ਵੱਲ ਨੂੰ। ਦੇਖਦੇ ਆ ਘਰੇ ਕੌਣ ਕੌਣ ਆ। ਗੇਟ ਤੇ ਖੁੱਲ੍ਹਾ ਹੀ ਆ ਵੈਸੇ, ਘਰੇ ਹੀ ਜਾਪਦੇ।
ਅਸੀਂ ਪਹੁੰਚ ਗਏ ਹਾਂ ਭੂਆ ਜੀ ਦੇ ਘਰ ਤੇ ਭੂਆ ਜੀ ਦੀ ਆ ਗਈ ਹੈ ਕੁੜੀ। ਦੀਦੀ ਹੁਣ ਅਸੀਂ ਚੱਲੇ ਹਾਂ ਭੂਆ ਜੀ ਦੇ ਕੋਲ ਅੰਦਰ।
ਸਤਿ ਸ਼੍ਰੀ ਅਕਾਲ।
ਪਹੁੰਚ ਚੁੱਕੇ ਹਾਂ ਅਸੀਂ ਅੰਦਰ ਭੂਆ ਜੀ ਕੋਲ। ਹਾਂ, ਫੁੱਫੜ ਜੀ ਰੈਸਟ ਕਰਨ ਡਏ ਸੀ।
ਹਾਂਜੀ, ਵਧੀਆ ਸਾਰੇ, ਤੁਸੀਂ ਸੁਣਾਓ?
ਉਹ ਵੇਖੋ, ਭੂਆ ਜੀ ਨੇ ਚੁੱਕਿਆ ਹੋਇਆ ਹੈ ਮੰਨਤ ਨੂੰ।
ਹਾਂਜੀ, ਤੇ ਹੁਣ ਅਸੀਂ ਪੀਣ ਲੱਗੇ ਹਾਂ ਚਾਹ ਤੇ ਸਾਡਾ ਛੋਟਾ ਡੋਨ ਪੀਣ ਲੱਗਾ ਹੈ ਚਾਹ। ਤੇ ਜਠਾਣੀ ਖਿਡੌਣਿਆਂ ਨਾਲ ਖੇਡਣ ਡਏ ਆ, ਸਭ ਤੋਂ ਵੱਡੇ ਨਿਆਣੇ।
ਭੂਆ ਨੂੰ ਖਿਡੌਣੇ।
ਹਾਂਜੀ, ਤੇ ਭੂਆ ਜੀ ਨੂੰ ਮਿਲ ਕੇ ਅੱਜ ਬਹੁਤ ਵਧੀਆ ਲੱਗਾ। 1.5 ਸਾਲ ਬਾਅਦ ਅਸੀਂ ਭੂਆ ਜੀ ਦੇ ਘਰ ਆਏ ਆ ਤੇ ਭੂਆ ਜੀ ਨਾਲ ਗੱਲਾਂ ਕਰਕੇ ਬਹੁਤ ਵਧੀਆ ਲੱਗਾ। ਤੇ ਹੁਣ ਅਸੀਂ ਚੱਲੇ ਆਂ ਆਪਣੇ ਘਰ ਤੇ ਬੁਲਾਉਂਦੇ ਆਂ ਭੂਆ ਜੀ ਨੂੰ ਸਤਿ ਸ਼੍ਰੀ ਅਕਾਲ ਤੇ ਸਾਰੇ ਜਣੇ ਜਾਂਦੇ ਆਂ ਅਸੀਂ ਘਰ ਆਪਣੇ। ਭੂਆ ਜੀ।
ਚੰਗਾ ਬਾਬੂ ਜੀ। ਅਸੀਂ ਭੂਆ ਜੀ ਨੂੰ ਮਿਲ ਕੇ ਚੱਲੇ ਆਂ ਘਰੇ।
ਕੋਈ ਗੱਲ ਨਹੀਂ।
ਛੇਤੀ ਠੀਕ ਹੋ ਗਿਆ ਭੂਆ ਤੁਸੀਂ?
ਹਾਂ, ਉਦੋਂ ਦੀ ਆਈ ਆ।
ਚੰਗਾ ਭੂਆ ਜੀ।
ਆ ਜਾ ਕਰੋ ਚੰਗਾ।
ਹਾਂਜੀ, ਆਵਾਂਗੇ, ਕੋਈ ਨਹੀਂ।
ਬਿੰਦਾ ਆਂਦਾ ਵੇਲਾ ਸਾਡੀ ਭੂਆ ਕਿੰਨੀ ਦੂਰ ਹੀ, ਕਿੰਨੇ ਚਿਰ ਆਈ। ਮੈਂ ਕਿਹਾ ਕਿ ਨਹੀਂ, ਮੈਂ ਤਾਂ ਪੂਰੇ ਸਾਲ ਬਾਅਦ ਆਈ ਆ।
ਆਵਾਂਗੇ। ਹੁਣ ਅਸੀਂ ਬਹਿਣ ਲੱਗੇ ਆਂ ਗੱਡੀ ਦੇ ਵਿੱਚ ਤੇ ਘਰੇ ਜਾ ਕੇ।
ਮਿਲਦੇ ਆਂ ਜੀ ਤੁਹਾਨੂੰ ਅਸੀਂ
ਹਾਂਜੀ, ਤੇ ਅਸੀਂ ਇੰਤਜ਼ਾਰ ਕਰਨ ਡਏ ਆਂ ਗੋਲ ਗੱਪਿਆਂ ਦਾ ਤੇ ਦੀਦੀ ਨੂੰ ਗੋਲ ਗੱਪੇ ਖਾਣੇ ਸੀ।
ਹਾਂਜੀ, ਮੈਂ ਹੀ ਰਕਾਇਆ, ਮੈਂ ਕਿਹਾ ਗੋਲ ਗੱਪੇ ਖਾ ਕੇ ਜਾਣਾ, ਦੁਕਾਨ ਦਿਖ ਗਈ ਸੀ ਮੈਨੂੰ ਗੋਲ ਗੱਪਿਆਂ ਵਾਲੀ।
ਤੇ ਅਸੀਂ ਇੰਤਜ਼ਾਰ ਕਰਨ ਡਏ ਆਂ, ਹਜੇ ਤੱਕ ਤੇ ਆਏ ਨਹੀਂ ਆ। ਵੇਖੋ
ਤੇ ਗਰਮੀ ਦੇ ਵਿੱਚ ਬੱਚਿਆਂ ਦਾ ਬੁਰਾ ਹਾਲ ਹੋ ਚੁੱਕਾ ਹੈ ਤੇ ਸਾਡਾ ਨਿੱਕਾ ਬਹੁਤ ਜ਼ਿਆਦਾ ਰੋ ਰਿਹਾ ਹੈ ਕਿ ਮੈਨੂੰ ਬਾਹਰ ਕੱਢ ਦਿਓ ਬਸ ਹੁਣ ਗੱਡੀ ਚੋਂ।
ਉਹ ਵੀ ਅਸੀਂ ਦਹੀਂ ਵਾਲੇ ਗੋਲਗੱਪੇ ਮੰਗਾਏ ਆ।
ਉਹ ਕਹਿੰਦਾ ਮੈਂ ਚਾਚੀ ਕੋਲ ਜਾਣਾ ਆ। ਤੇ ਉਹ ਆ ਗਏ ਨੇ ਗੋਲ ਗੱਪੇ ਬੜੇ ਇੰਤਜ਼ਾਰ ਦੇ ਬਾਅਦ, ਤੇ ਗੋਲ ਗੱਪੇ ਆ ਚੁੱਕੇ ਨੇ।
ਇੱਕ ਨਹੀਂ ਹੋਣੇ ਇੱਥੇ ਖਾਣੇ ਪੈਣੇ।
ਤੇ ਦੱਸਣਗੇ ਜਠਾਣੀ ਜੀ ਖਾ ਕੇ ਕਿਵੇਂ ਦੇ ਲੱਗਣ ਦਾ ਆ। ਦੀਦੀ, ਦੱਸੋ ਖਾ ਕੇ ਕਿਵੇਂ ਦੇ ਲੱਗਣ ਦਾ ਆ?
ਖਾ ਕੇ ਦੱਸਾਂ?
ਆਹੋ, ਸਵਾਦ ਆ?
ਬਹੁਤ ਹੀ ਜ਼ਿਆਦਾ ਸਵਾਦ ਨੇ।
ਹਾਂਜੀ ਛੋਟੇ ਡੋਨ, ਕਿਵੇਂ ਦੇ ਲੱਗੇ?
ਬਹੁਤ ਸਵਾਦ।
ਤੇ ਦੀਦੀ ਦਾ ਢਿੱਡ ਨਹੀਂ ਭਰਿਆ ਤੇ ਦੀਦੀ ਨੇ ਮੰਗਾਈ ਇੱਕ ਹੋਰ ਪਲੇਟ, ਤੇ ਹੁਣ ਮੰਗਾਏ ਅਸੀਂ ਮੋਮੋਜ਼।
ਫੜੋ, ਇਹ ਘਰ ਜਾ ਕੇ ਖਾਵਾਂਗੇ।
ਹਾਂ, ਓਕੇ।
ਚੱਲੀ ਗਏ ਵੇ ਕਿ ਇੱਥੇ ਹੀ ਰੁਕਣਾ ਆ?
ਚਲੋ।
ਹਾਂਜੀ, ਤੇ ਫਾਈਨਲੀ ਅਸੀਂ ਪਹੁੰਚ ਚੁੱਕੇ ਆ ਘਰ ਦੇ ਗੇਟ ਦੇ ਅਗਾੜੀ, ਤੇ ਡੈਡੀ ਜੀ ਖੋਲਣਗੇ ਗੇਟ।
ਹੁਣ ਡੈਡੀ ਜੀ ਖੋਲਣਗੇ ਗੇਟ ਤੇ ਫੇਰ ਹੋਊਗੀ ਸਾਡੀ ਐਂਟਰੀ, ਤੇ ਫਿਰ ਬਾਪੂ ਨੇ ਮੰਗਣੀ ਚਾਹ, ਤੇ ਤੁਸੀਂ ਇੰਨਾ ਟਾਈਮ ਲਾ ਗਏ ਜੋ।
ਤੇ ਗੱਡੀ 'ਚ ਚੱਲ ਰਹੀ ਹੈ ਸਾਡੀ ਫੁੱਲ ਮਸਤੀ।
ਹਾਂਜੀ, ਤੇ ਸਾਡਾ ਅੱਜ ਦਾ vlog ਇੱਥੇ ਹੀ ਖਤਮ ਹੁੰਦਾ ਆ।
ਤੇ ਮਿਲਦੇ ਆ ਤੁਹਾਨੂੰ ਅਸੀਂ ਨੈਕਸਟ vlog ਦੇ ਵਿੱਚ। ਤੇ ਸਾਡੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਸਬਸਕ੍ਰਾਈਬ ਵੀ ਕਰ ਲਿਓ ਜਿਹੜੇ ਵੀ ਨਵੇਂ ਭੈਣ ਭਰਾ ਜੁੜ ਰਹੇ ਨੇ। ਤੇ ਮਿਲਦੇ ਆ ਤੁਹਾਨੂੰ ਅਸੀਂ ਨੈਕਸਟ vlog ਦੇ ਵਿੱਚ।
ਕਮੈਂਟ ਕਰਕੇ ਜਰੂਰ ਦੱਸਿਓ ਕਿ vlog ਕਿਵੇਂ ਦਾ ਲੱਗਿਆ, ਭੂਆ ਜੀ ਦਾ ਘਰ ਕਿਵੇਂ ਦਾ ਲੱਗਿਆ ਤੁਹਾਨੂੰ।
ਤੇ ਹੁਣ ਅਸੀਂ ਬਣਾਉਣ ਲੱਗੇ ਆ ਰੀਲਾਂ ਤੇ ਅੱਜ ਦਾ vlog ਸਾਡਾ ਇੰਨਾ ਹੀ।